ਬਸ ਕਰ, ਬਸ।
ਜਿਹਦੇ 'ਚ ਐਸਪੀ ਐਸਐਸਪੀ ਪਟਿਆਲਾ ਤੇ S P D Patiala, S P city, D S P Satnam and C I A incharge and S H O Kotwali, ਇਹਨਾਂ ਨੇ ਇੱਕ ਬਹੁਤ ਵੱਡਾ ਗੈਂਗ ਜਿਹੜਾ ਬਸਟ ਕੀਤਾ ਹੈਗਾ। ਐਂਡ ਉਹਦੇ 'ਚ ਨਾ ਤਕਰੀਬਨ ਨੌ ਗੈਂਗ ਮੈਂਬਰ ਸੀਗੇ ਤੇ ਉਹਦੇ 'ਚ ਨਾ ਅੱਠ ਬੰਦੇ ਅਰੈਸਟ ਕਰਨ 'ਚ ਕਾਮਯਾਬ ਹੋਏ। ਤੇ ਜਿਹੜਾ ਇਹ ਗੈਂਗ ਹੈਗਾ, ਗੋਲਡੀ ਢਿੱਲੋਂ ਐਂਡ ਬੋਬੀ ਮਾਹੀ, ਉਹ ਬਾਹਰ ਬੈਠ ਕੇ ਇਹਨੂੰ ਚਲਾ ਰਹੇ ਸੀਗੇ, ਜਿਹੜਾ ਆਮ ਲੋਕਾਂ ਨੂੰ ਜਾਂ ਉਹਨੂੰ ਕਹਿੰਦੇ ਐਕਸਟੋਰਸ਼ਨ ਜਾਂ ਟਾਰਗੇਟ ਕਿਲਿੰਗ, ਇਹੋ ਜਿਹੇ ਟਾਰਗੇਟ ਇਹ ਜਿਹੜੇ ਸੈੱਟ ਕਰਦੇ ਸੀਗੇ। ਐਂਡ ਉਹਦੇ 'ਚ ਨਾ ਟੋਟਲ ਨੌ ਪਿਸਟਲ, ਦਸ ਪਿਸਟਲ ਅਸੀਂ ਰਿਕਵਰ ਕੀਤੇ ਆ, all are very sophisticated weapon, ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਐਂਡ ਸਭ ਤੋਂ ਜਿਹੜੀ ਅ, ਚੰਗੀ ਗੱਲ ਹੈਗੀ ਹੈ, ਜਦੋਂ ਇਹ ਅਠਾਈ ਤਾਰੀਖ ਨੂੰ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਏਰੀਆ 'ਚ, ਐਸਐਚਓ ਕੰਸਰਨ ਕੋਤਵਾਲੀ ਤੇ ਡੀਐਸਪੀ ਸਿਟੀ ਨੇ ਬਹੁਤ ਹੀ ਸੰਜੀਦਗੀ ਨਾਲ ਉਸ ਮਸਲੇ ਨੂੰ ਹੱਲ ਕੀਤਾ ਤੇ ਫਰਦਰ ਇਹ ਜਿਹੜਾ ਹੈਗਾ ਇਹ ਗੈਂਗ ਬਸਟ ਕਰਨ 'ਚ ਅਸੀਂ ਕਾਮਯਾਬ ਹੋਏ। ਐਂਡ ਇਹਦੇ 'ਚ ਨਾ ਅਸੀਂ ਇੱਕ ਸੌ ਗਿਆਰਾਂ ਬੀਐਨਐਸ ਮੇ ਐਫ ਆਈ ਆਰ ਰਜਿਸਟਰਡ ਕੀਤੀ ਹੈ। ਉਸ ਤੋਂ ਪਹਿਲਾਂ ਇਹਨਾਂ ਨੂੰ ਮਰਡਰ ਕੇਸ ਮੇ ਵੀ ਅਸੀਂ ਅਰੈਸਟ ਪਾਈ ਹੈ। ਐਂਡ ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਫਰਦਰ ਜਿਹੜਾ ਰਿਮਾਂਡ ਲੈ ਕੇ ਫਰਦਰ ਅਸੀਂ ਅ, ਪੁੱਛਗਿੱਛ ਕਰਾਂਗੇ। ਜਿਹੜਾ ਅਸੀਂ ਇਹਨਾਂ ਦਾ ਰਿਕਾਰਡ ਹੈਗਾ, ਦੋ ਤਿੰਨ ਬੰਦਿਆਂ ਨੂੰ ਬੰਦਿਆਂ ਨੂੰ ਛੱਡ ਕੇ ਬਾਕੀ ਜਿਹੜੇ ਫਰੈਸ਼ ਹੈਗੇ, ਐਂਡ ਇਹਨਾਂ ਨੂੰ ਬਹੁਤ ਛੋਟਾ ਛੋਟੇ ਲਾਲਚ ਦੇ ਕੇ ਮਤਲਬ ਇਹਨਾਂ ਨੂੰ ਕ੍ਰਾਈਮ ਵਾਲੀ ਸਾਈਡ ਲੈ ਕੇ ਅ, ਆ, ਮਤਲਬ ਆਇਆ ਜਾਂਦਾ ਹੈ। ਐਂਡ ਉਸ ਤੋਂ ਬਾਅਦ ਬਾਅਦ 'ਚ ਇਹਨਾਂ ਨੂੰ ਕੋਈ ਛੋਟਾ ਮੋਟਾ ਲਾਲਚ ਦੇ ਕੇ ਬਾਅਦ 'ਚ ਜਦੋਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ, ਬਾਕੀ ਇਹਨਾਂ ਨੂੰ ਬਾਅਦ 'ਚ ਕੋਈ ਪੈਸਾ ਨਹੀਂ ਮਿਲਦਾ, ਕਿਉਂਕਿ ਅਸੀਂ ਪਹਿਲਾਂ ਵੀ ਇਹੋ ਜਿਹੇ ਕਾਫੀ ਕੇਸ ਟਰੇਸ ਕੀਤੇ ਹੈ। ਬਟ ਜਦੋਂ ਇੱਕ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਹੈ ਜਾਂ ਕੋਈ ਹੀਨੀਅਸ ਕ੍ਰਾਈਮ ਉਸ ਤੋਂ ਕਰਾ ਲੈਂਦੇ ਹੈ, ਫਿਰ ਇਹ ਇਹ- ਇਹੋ ਜਿਹੇ ਬੰਦਿਆਂ ਦੀ, ਇਹੋ ਜਿਹੇ ਬੱਚਿਆਂ ਦੀ ਮਜਬੂਰੀ ਹੋ ਜਾਂਦੀ ਹੈ। ਇਹੋ ਜਿਹੇ ਬੰਦੇ ਫਿਰ ਉਹਨਾਂ ਨੂੰ ਮਿਸਯੂਜ਼ ਕਰਦੇ ਸਪੈਸ਼ਲੀ ਐਂਡ
ਸਰ, ਨਸ਼ਾ ਤਸਕਰ ਸੀ ਕੋਈ? ਨਸ਼ਾ ਤਸਕਰੀ ਵੀ ਕਰਦੇ ਸੀ?
ਮਤਲਬ ਕਹਿ ਨਹੀਂ ਸਕਦੇ ਹਜੇ, ਕਿਉਂਕਿ ਅਜੇ ਤੋਂ ਅਸੀਂ ਅਰੈਸਟ ਕੀਤਾ ਹੈਗਾ। ਇਹ ਬਾਕੀ ਕਾਫੀ ਬੰਦੇ ਤੋਂ ਫਰੈਸ਼ ਹੀ ਹੈਗੇ ਇਹਦੇ 'ਚ, ਜਿਹਦੀ ਅਸੀਂ ਅ, ਪੰਜਾਬ ਪੁਲਿਸ ਇਸ ਚੀਜ਼ ਵਾਸਤੇ ਅ, ਮਤਲਬ ਇੱਕਦਮ ਰੈਡੀ ਹੈਗੀ। ਐਂਡ ਤਾਈਓ ਇਹ ਜਿਹੜੀ ਪੁਲਿਸ ਨੇ ਇਹਨਾਂ ਮਤਲਬ ਇੱਕਦਮ ਤਤਪਰ ਕਾਰਵਾਈ ਕਰਦੇ ਹੋਏ ਤੁਸੀਂ ਦੇਖਿਆ ਹੋਣਾ ਕਿ ਕੰਪਲੀਟਲੀ ਜਿਹੜਾ ਇਹ ਗੈਂਗ ਸੀਗਾ ਇਹ ਬਸਟ ਹੋਇਆ ਐਂਡ ਸਫਿਸਟੀਕੇਟਡ ਵੈਪਨ ਹੈ ਰਿਕਵਰ ਹੋਏ ਹੈ। ਐਂਡ ਇਹ ਗੈਂਗ ਦੇ ਜਿਹੜੇ ਇਹਦੇ ਮੇਨ ਮੈਂਬਰ ਹੈਗੇ, ਮੇਨ ਸ਼ੂਟਰ ਹੈਗੇ, ਜਿਹੜੇ ਅਸੀਂ ਅਰੈਸਟ ਕੀਤੇ ਹੈਗੇ, ਸਫਿਸਟੀਕੇਟਡ ਵੈਪਨ ਹੈਗੇ। ਇਹ ਇੱਕ ਦੋ ਵੈਪਨ ਅਸੀਂ ਕਹਿ ਸਕਦੇ ਹਾਂ ਕਿ ਇਹ ਵਾਇਆ ਪਾਕਿਸਤਾਨ ਵੀ ਆ ਸਕਦੇ ਹੈ, ਬਾਕੀ ਤੋਂ ਇਨਵੈਸਟੀਗੇਸ਼ਨ 'ਚ ਅਸੀਂ ਦੱਸ ਸਕਦੇ ਹਾਂ। ਇਹਨਾਂ ਦਾ ਜਿਹੜਾ ਕ੍ਰਾਈਮ ਦੇ ਰਿਗਾਰਡਿੰਗ ਹੈ, ਇਹਨਾਂ ਨੇ ਪਾਤੜਾਂ ਮੇ ਪਿੱਛੇ ਇੱਕ ਫਾਇਰਿੰਗ ਕਰਵਾਈ ਸੀਗੀ, ਉਹਦੇ 'ਚ ਵੀ ਅਸੀਂ ਉਹ ਆਇਡੈਂਟੀਫਾਈ ਕੀਤੀ ਸੀਗੇ, ਬੰਦਿਆਂ ਨੂੰ ਫੜਿਆ ਸੀਗਾ। ਉਸ ਤੋਂ ਬਾਅਦ ਇੱਕ ਰਾਜਪੁਰਾ 'ਚ ਕਰਾਈ ਸੀਗੀ। ਐਂਡ ਕਾਫੀ ਜਿਹੜੀ ਇਹ ਵਾਰਦਾਤ ਹੈ, ਪੁਲਿਸ ਨੇ ਹੋਣ ਤੋਂ ਪਹਿਲਾਂ ਹੀ ਇਹ ਇਨ ਗੈਂਗ ਨੂੰ ਬਸਟ ਕੀਤਾ ਹੈ ਤੇ ਕਾਫੀ ਵਾਰਦਾਤਾਂ, ਮੈਂ ਮੈਂ ਉਮੀਦ ਕਰਦਾ ਕਿ ਕਾਫੀ ਵਾਰਦਾਤਾਂ ਇਸ ਤੋਂ
ਸਰ
ਸਰ, ਗੈਂਗਸਟਰ
ਰੁਕੀ ਹੋਣੀ।
ਲੱਗਦਾ ਸਰ, ਜਿਸ ਤਰ੍ਹਾਂ ਸਿੱਧੂ ਮੂਸੇ
ਉਹੀ ਮੈਂ ਰਿਕੁਐਸਟ ਕੀਤੀ ਹੈ ਕਿ ਜੇ ਤੁਸੀਂ ਇਹਦਾ ਟ੍ਰੈਂਡ ਦੇਖੋਗੇ, ਮੈਕਸਿਮਮ ਜਿਹੜੇ ਨਿਊ ਕਮਰ ਹੈਗੇ ਐਂਡ ਸਪੈਸ਼ਲੀ ਜਿਵੇਂ ਪਹਿਲਾਂ ਮੈਂ ਪਾਰਟਿਕੂਲਰ ਕੋਈ ਉਹ ਮੈਂਸ਼ਨ ਤੇ ਨਹੀਂ ਕਰਨਾ ਚਾਹੁੰਦਾ, ਜਿਵੇਂ ਸਚਿਨ ਗੁਪਤਾ, ਕੁਝ ਇਹੋ ਜਿਹੇ ਬੰਦੇ ਨੇ, ਮਤਲਬ ਇਸ ਟਾਈਪ ਦੇ ਬੰਦੇ ਵੀ, ਮਤਲਬ ਖਾਸ ਕਰਕੇ ਚਿੰਤਾਜਨਕ ਗੱਲ ਹੈਗੀ ਹੈ। ਬਟ ਅਸੀਂ ਉੱਤੇ ਇਹ ਆਇਡੈਂਟੀਫਾਈ ਕਰਦੇ ਸੀਗੇ ਕੋਈ ਜੋ ਕੰਮ ਧੰਦਾ ਕਰਨ ਵਾਲਾ ਬੰਦਾ ਹੈਗਾ, ਠੀਕ ਠਾਕ ਬੰਦਾ ਹੈਗਾ, ਜਾਂ ਕਿਸੇ ਦੇ ਬਾਹਰ ਆਲਰੇਡੀ ਬੱਚੇ ਗਏ ਹੋਏ ਆ, ਉਹਨਾਂ ਦੇ ਨਾਲ ਉੱਥੇ ਉਹ ਕੋਈ ਡਿਮਾਂਡ ਕਰਦੇ ਸੀਗੇ।
ਸਰ, ਕੰਮ ਕਾਰ ਕੀ ਕਰਦੇ ਸੀ ਜੀ ਕੰਮ?
ਜੋ ਪਿੱਛੇ ਅਸੀਂ ਟ੍ਰੈਂਡ ਦੇਖਿਆ, ਜੇ ਉੱਥੇ ਉਹ ਡਿਮਾਂਡ ਪੂਰੀ ਨਹੀਂ ਕਰਦੇ ਸੀਗੇ ਤੇ ਤਾਂ ਇੱਥੇ ਉਹਨਾਂ ਤੇ ਕਾਰਵਾਈ ਕਰਾਉਂਦੇ ਸੀਗੇ। ਉਹੀ ਇਹ ਸਾਰੇ ਬੰਦੇ ਅਸੀਂ ਸੌ ਪਰਸੈਂਟ ਸਾਰੇ ਕੇਸ ਟ੍ਰੇਸ ਕੀਤੇ ਤੇ ਉਹ ਬੰਦੇ ਸਾਰੇ ਅਸੀਂ ਅਰੈਸਟ ਕੀਤੇ। ਜਿਹੜੇ
ਕਤਲ ਇਹਨਾਂ ਨੇ ਕਿਉਂ ਕੀਤਾ ਸੀ? ਜਿਹੜਾ ਕੋਤਵਾਲੀ ਏਰੀਆ ਕਤਲ ਹੋਇਆ ਸੀ, ਕਿਉਂ ਕੀਤਾ?
ਇਹ ਬੇਸਿਕਲੀ ਇਹ ਪਲੈਨਿੰਗ ਦੇ ਤਹਿਤ ਹੀ ਬੈਠੇ ਸੀਗੇ ਉਧਰ ਔਰ ਇਹ ਕਤਲ ਵੀ ਇਹਨਾਂ ਤੋਂ ਆਪਣੇ ਆਪ ਹੀ ਹੋਇਆ ਸੀਗਾ। ਤੇ ਤੁਸੀਂ ਦੇਖਿਆ ਹੋਣਾ ਤਾਂ ਪੁਲਿਸ ਨੇ ਉਹਦੇ ਚ ਐਫ ਆਈ ਆਰ ਰਜਿਸਟਰਡ ਕੀਤੀ ਹੈ, ਕਿਉਂਕਿ ਬਾਅਦ ਚ ਇਹ ਬੰਦੇ ਆਪਸ ਚ ਕੰਪਰੋਮਾਈਜ਼ ਕਰ ਲੈਂਦੇ ਹੁੰਦੇ ਆ।
ਇਹ ਵੈਪਨ ਚੈੱਕ ਕਰਕੇ ਹੋਇਆ ਕਤਲ ਜਾਂ ਸਰ ਕੋਈ ਰੰਜਿਸ਼ ਸੀ ਇਹਨਾਂ ਦੀ?
ਪੁਲਿਸ ਦਾ
ਵੈਪਨ ਚੈੱਕ
ਨਹੀਂ, ਇਹ ਐਕਚੁਅਲੀ ਉੱਥੇ ਬੈਠੇ ਸੀਗੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ, ਕੋਈ ਪਲੈਨਿੰਗ ਵਾਸਤੇ। ਇਨ ਦਾ ਮੀਨ ਟਾਈਮ ਇਹਨਾਂ ਤੋਂ ਉੱਥੇ ਕੋਈ ਗੋਲੀ ਚ
ਸਰ, ਉਹ ਲੜਕਾ ਇਹਨਾਂ ਦੇ ਨਾਲ ਸੀ ਜਾਂ ਇਹਨਾਂ?
ਨਹੀਂ, ਉਹ ਇਹਨਾਂ ਦੇ ਨਾਲ ਹੀ ਸੀਗਾ, ਬਟ ਕਿਉਂਕਿ ਕਿਉਂਕਿ ਇਹ ਕੋਈ ਕੰਪਲੇਨੈਂਟ ਤੋਂ ਇਹ ਕ੍ਰਾਈਮ ਨੂੰ ਛੁਪਾਉਣ ਵਾਸਤੇ ਇਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਮਾਰੇ, ਬਟ ਜਿਹੜਾ ਸਾਡੇ ਡੀਐਸਪੀ ਸਾਹਿਬ ਉੱਥੇ ਗਏ ਸੀਗੇ, ਉਹਨਾਂ ਨੇ ਬਹੁਤ ਹੀ ਸੰਜੀਦਗੀ ਨਾਲ ਇਹ ਇਨਵੈਸਟੀਗੇਸ਼ਨ ਕਰੀ ਹੈ ਤੇ ਪੁਲਿਸ ਉਸਮੇਂ ਕੰਪਲੇਨੈਂਟ ਬਣੀ ਹੈ ਤਾਂ ਕਿ ਇਹਨਾਂ ਨੂੰ ਸਜ਼ਾ ਦਿਲਾਈ ਜਾਵੇ।
ਸਰ।